ਉਹ ਮਰਦੇ ਆ ਵੀ 5000 ਜਿਹੜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਚਾਰੇ ਦੀਆਂ ਚਾਰੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਸਤਿ ਸ੍ਰੀ ਅਕਾਲ ਭਾਜੀ, ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਗੁਰੂ ਤੇਗ ਬਹਾਦਰ ਸਾਹਿਬ ਦੀ ਮਿਹਰ ਹੈ ਜੀ।
ਚਲੋ ਵਧੀਆ, ਮਿਹਰ ਹੀ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਕਵਲਜੀਤ ਸਿੰਘ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਪਿੰਡ ਬਟਾਰੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ 73476 ਤੇ 47937।
ਠੀਕ ਆ।
ਰਈਏ ਤੋਂ 3 ਕਿਲੋਮੀਟਰ ਤੇ ਖਿਲਚੀਆਂ ਤੋਂ 3 ਕਿਲੋਮੀਟਰ, 2 ਕਿਲੋਮੀਟਰ।
ਠੀਕ ਹੈ ਜੀ।
ਵਿਚਕਾਏ ਵੱਜਦਾ ਭਿੰਡਰਾਂ ਵਾਲਾ ਪੁਲ।
ਠੀਕ ਹੈ।
ਉਥੋਂ ਉੱਤਰ ਕੇ ਗਾੜ ਦੇ ਬੰਨੇ ਫਾਟਕ ਆਉਂਦਾ, ਫਾਟਕ ਦੇ ਨਾਲ ਹੀ ਆਪਣਾ ਘਰ ਆ।
ਤੇ ਉਦਣ ਵਾਲੀ ਵੇਖ ਗਈ ਫਿਰ ਮੱਝ?
ਵੇਗੀ ਜੀ ਵੇਗੀ।
ਠੀਕ ਹੈ।
ਹਾਂਜੀ।
ਕਿੰਨੇ ਕੁ ਆਏ ਸੀ ਉਦਣ ਉਹਦੇ ਫੋਨ?
ਫੋਨ ਬਹੁਤ ਆਏ ਸੀ ਤੇ ਉਹ ਭਰਨਾ ਉਹਨਾਂ ਨੇ ਇੱਕ ਸਾਡੇ ਵੀਰ ਸੀ ਉਹਨਾਂ ਮਾਨਸੇ ਤੋਂ, ਉਹਨੇ ਫੋਨ ਕਰਕੇ ਉਹਨੇ ਆਖਿਆ ਵੀ ਵੀਰ ਮੱਝ ਨਾ ਵੇਚੀ ਕਿਸੇ ਨੂੰ ਵੀ, ਤੇ ਉਹਨੇ ਵਿਚਾਰੇ ਨੇ ਯਕਦਮ ਹੀ ਉਸੇ ਵੇਲੇ 15,000 ਰੁਪਈਆ ਸਾਈ ਪਾਤੀ ਮੈਨੂੰ 1,19,000 ਦੀ।
ਅੱਛਾ। ਅੱਛਾ। ਅੱਛਾ।
ਤੇ ਮੈਂ ਫਿਰ ਜੋ ਇੱਥੇ ਡੱਕੀ ਉਹਨਾਂ ਨੇ 15 ਸਾਈ ਪਾਤੀ, ਆਂਦੇ ਅਸੀਂ ਆਉਣ ਲੱਗੇ ਗੱਡੀ ਲੈ ਕੇ, ਮੈਂ ਆ ਜਾਓ। ਫਿਰ ਪ੍ਰਸ਼ਾਦਾ ਪਾਣੀ ਉਹਨਾਂ ਨੇ ਲਾਇਆ।
ਅੱਛਾ।
ਰਾਤ ਆਏ ਉੱਦਾਂ ਮੇਰੇ ਕੋਲ 9:30 ਵਜੇ, 8 ਕਿਲੋ ਦੁੱਧ ਮਿੰਤਾ ਮੈਂ।
ਅੱਛਾ। ਅੱਛਾ।
ਮੈਂ ਫੇਰ ਆਖਿਆ ਮੈਂ ਰਾਤ ਰਹੋ, ਸਵੇਰੇ ਚੋ ਕੇ ਲੈ ਜਿਓ।
ਅੱਛਾ।
ਆਂਦੇ ਨਹੀਂ ਭਾਜੀ, ਅਸੀਂ ਇਹ ਨਾ ਸਾਨੂੰ ਸ਼ੱਕ ਜਿਹਾ ਜਾਪਦਾ ਵੀ ਸਵੇਰੇ ਮੱਝ ਹੋਈ ਆ।
ਅੱਛਾ।
ਹਾਂ ਗਾੜੀਆਂ ਕਹਿੰਦੇ ਮੈਨੂੰ। ਤੇ ਮੈਂ ਵੀਰ ਜੀ ਤੁਹਾਨੂੰ ਪ੍ਰਸ਼ਾਦਾ ਪਾਣੀ ਲਵਾਤਾ ਵਾ ਤੇ ਮੰਜੀਆਂ ਡਾਹੀਆਂ, ਤੁਸੀਂ ਸੌਂ ਰਮਾਨਾ ਤੇ ਚੋ ਕੇ ਲੈ ਜਾਓ।
ਠੀਕ ਆ। ਹਾਂਜੀ।
ਮੈਂ ਤੇ ਤਾਂ ਹਾਂਜੀ ਸਵੇਰੇ ਫੇਰ ਲੈ ਜਾਓ, ਨਹੀਂ ਤੇ ਮੈਂ ਕਿਹਾ ਵੀਰ ਜੀ ਆਹ ਮੇਜ਼ ਤੇ ਉਹਨਾਂ ਦੇ 15,000 ਰੁਪਈਆ ਦੱਸਤਾ ਮੈਂ।
ਸਵੇਰੇ ਫੇਰ ਚਲੋ ਹਨਾ। ਅੱਛਾ।
ਆਂਦੇ ਵੀ ਨਹੀਂ ਭਾਜੀ, ਅਸੀਂ ਮੱਝ ਖੜਨੀ ਖੜਨੀ ਆ।
ਅੱਛਾ।
ਹਾਂਜੀ
ਬਾਕੀ ਇਹ ਹੈ ਕਿ ਚਲੋ ਜਿਹੜੀਆਂ ਸੂਈਆਂ ਵਾ ਚੋ ਕੇ ਖੜਨੀਆਂ ਚਾਹੀਦੀਆਂ ਵਾ ਅਗਲੇ।
ਹਾਂਜੀ, ਚੋਗੇ ਖੜਨਾ, ਆਪਣੀ ਤਸੱਲੀ ਕਰਕੇ ਖੜਨ। ਜਿਹੜੀ ਆਪਾਂ ਤੇ ਗੱਭਣ ਕਹਿੰਦੇ ਆ, ਉਹ ਵੀ ਇੰਨੇ ਆਪਾਂ ਪਾਸ ਕਰਕੇ ਖੜੋ, ਤੇ ਜਿਹੜੀ ਸੂਈ ਸਵਾਈ ਆ ਉਹ ਆਪਦੀ ਚੋ ਕੇ ਖੜੋ।
ਹਾਂ, ਹਾਂਜੀ ਹਾਂਜੀ। ਅੱਜ ਤੇ ਚਲੋ ਕੋਈ ਹੈ ਹੀ ਨਹੀਂ ਗੱਬਨ, ਤੇ ਹੈ ਹੀ ਨਹੀਂ, ਸਾਰੀਆਂ ਸੂਈਆਂ।
ਅੱਜ ਗੱਭਣ ਹੈ ਹੀ ਨਹੀਂ ਕੋਈ, ਆ ਵੀ ਆ ਸਵੇਰੇ ਸੂਈ ਆ।
ਇੱਕ ਗੱਬਨ ਹੀ, ਇਹ ਵੀ ਸੂਪੀ ਆ ਹਨਾ।
ਹਾਂਜੀ, ਇਹ 7:30 ਵਜੇ ਸੂਈ ਆ।
ਹਾਂ, ਦੇਖ ਸਕਦੇ ਜੇਰ ਇਹਦੀ ਆ ਪਈ ਜੇ।
ਆ ਪਈ ਜੇ ਜੇਰ ਦੀ
ਆਹ ਦੇਖ ਸਕਦੇ ਜੇਰ ਵੀ ਨੇ ਜਿਹੜੀ ਪ੍ਰੋਪਰ ਪਾਤੀ ਆ। ਤੇ ਆ ਜਿਹੜਾ ਬੱਚਾ ਕੀ ਆ ਗਿਆ ਮਗਰ?
ਵੱਛੀ ਜੀ, ਟੀਕੇ ਦੀ ਵੱਛੀ ਪਿਓਰ।
ਮਗਰ ਵੱਛੀ ਆ, ਬਿਲਕੁਲ ਨਾਲ ਗਿੱਲਾ ਨਾੜੂ ਆ ਜਿਹੜਾ। ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੇਖੋ ਜੀ, ਉਹ ਕਹਿੰਦੇ ਅਸੀਂ 15 ਕਿਲੋ ਚੋਂਦੇ ਰਹੇ ਆ, ਤੇ ਕੱਢਣ ਵਾਲੀ ਵੀ ਜਾਪਦੀ ਆ ਉਦਾਂ ਕਰਤੂਤ ਆ ਵੀ ਨਸਲ ਨੁਸਲ ਚੰਗੀ ਆ।
ਅੱਛਾ। ਤੋਰੋ ਹਾਂ ਫਿਰ ਇੱਕ ਵਾਰੀ।
ਅਜੇ 2.5 ਕਿਲੋ ਚੋਈ ਸਦੋਂ ਅਸੀਂ ਉਹ ਪਿਆ ਲਿਆ।
ਠੀਕ ਆ।
ਹਾਂਜੀ,
2.5 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਚੋਲਿਆ ਥੱਲੇ। ਬਾਕੀ ਅੱਜ ਹੀ ਸੂਈ ਆ। ਇਹ ਵੀ ਕੋਈ ਵੀਰ ਆਪਣੀ ਪਾਸ ਕਰਕੇ ਲੈ ਜੇ, ਤੇ ਜੇ ਧਾਰਾਂ ਤੇ ਜਾਣੀ ਹੈ, ਇਹ ਤੇ ਖਾਲੀ ਹੋਣੀ ਨਹੀਂ ਅਜੇ। ਲੈ ਜਾਓ ਵੀਰ ਜੀ।
ਲੈ ਜਾ ਹਾਂ, ਚੱਲ ਇੱਕ ਵੜੀ ਜਾਂਦੀ।
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਤੇ ਭਾਜੀ ਕਰਨ ਨੂੰ ਤੇ ਭਾਵੇਂ ਅਸੀਂ 45,000 ਕਰ ਲਈਏ, ਭਾਵੇਂ 40 ਕਰ ਲਈਏ, 35,000 ਦੀ ਦੇ ਦਿਆਂਗੇ।
ਅੱਛਾ, ਠੀਕ ਆ। 35,000 ਦੀ ਦੇ ਦੋਗੇ?
ਦੇ ਦਾਂਗੇ ਜੀ।
ਮੌਕੇ ਤੇ ਹੋਰ ਕਰ ਦੋ ਮਾਨ?
ਚਲੋ ਹੋਰ 1000 ਛੱਡਿਆ।
ਠੀਕ ਆ।
ਹਾਂਜੀ,
33,000 ਦੀ।
33,000 ਦੀ ਵੀਰ ਨੇ ਕਹਿਤਾ ਕਿ ਦੇ ਦੇ।
ਚਲੋ 33 ਕਹਤੀ, 200 ਛੋੜ। ਦੰਦ ਖੋਰ ਆਪਣਾ ਚੈੱਕ ਕਰਕੇ ਖੜਨ, ਇੱਥੋਂ ਆਣ ਕੇ ਧਾਰਾਂ ਮਾਰ ਕੇ ਤਸੱਲੀ ਕਰਕੇ ਖੜਨ, ਕਿਉਂ ਜੀ ਹੁਣ ਤੇ ਤੁਹਾਨੂੰ ਪਤਾ ਹੈ ਕੱਚਾ ਬੌਲਾ ਜੀ।
ਠੀਕ ਆ, ਠੀਕ ਆ ਜੀ।
ਹਾਂਜੀ,
ਤੇ ਹੁਣ ਇੱਕ ਆ ਜਿਹੜੀ ਆ, ਇਹ ਵੀ ਸੂਈ ਸਵਾਈ ਆ।
ਇਹ ਸੂਈ,
ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਅੱਜ 20 ਦਿਨ ਹੋ ਗਿਆ। ਉਹ ਬੱਚਾ ਦਾ, ਕਾਲਾ ਬੱਚਾ ਇਹਦਾ, ਇਹਦੇ ਮਗਰ ਬੱਚਾ ਆ ਗਿਆ।
ਆ ਕਾਲਾ ਬੱਚਾ ਜਿਹੜਾ, ਬੱਚਾ ਕਾਫੀ ਤਗੜਾ ਹੀ ਹੈ, ਇਹਦੇ ਮਗਰ ਕਾਫੀ ਪਲਿਆ ਬੱਚਾ ਵਾ।
ਹਾਂਜੀ,
ਤੇ ਕਿੰਨਾ ਇਹਦੇ ਕੋਲ ਦੁੱਧ?
ਦੁੱਧ ਭਾਜੀ ਭਾਵੇਂ 4 ਡੰਗ ਬੰਦਾ ਕੋਈ ਚੋਵੇ ਤੇ ਭਾਵੇਂ 5 ਡੰਗ ਚੋਵੇ, ਇੱਥੋਂ 14 ਬਣਾ ਕੇ ਦਵਾਂਗੇ।
ਠੀਕ ਆ। ਤੇ ਜੇ ਨਾ ਨਿਕਲੇ 14 ਤੇ?
ਨਾ ਨਿਕਲੇ ਤਾਂ ਕਿਲੋ ਮਗਰ 2000 ਛੱਡਿਆ।
ਅੱਛਾ,
ਹਾਂਜੀ, ਇੱਥੇ ਜਿੰਨੇ ਕਿਲੋ ਹੋਣਗੇ ਉਹਨੇ 2000 ਪਛਾਂ ਆ ਜਾਣਗੇ, ਤੇ ਚਾਹੇ ਸਾਡਾ ਤਾਂ ਹੋਇਆ ਤੇ ਫਿਰ ਤਾਂ ਨੂੰ ਜਾਣਗੇ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਹਾਂਜੀ, ਗੱਲਾਂ ਦੋ ਹੀ ਆ, ਚਾਹੇ ਤੇ 14 ਤੋਂ ਤਾਂ ਨੂੰ ਗਿਆ ਤੇ ਫਿਰ ਅਸੀਂ 2000 ਵੱਧ ਲਵਾਂਗੇ, ਜਾਂ ਠਾਹ ਨੂੰ ਗਿਆ ਤੇ ਅਸੀਂ 2000 ਤੋੜੀ ਜਾਵਾਂਗੇ ਜੀ।
ਹਾਂਜੀ, ਠੀਕ ਹੈ ਜੀ। ਲਿਆ ਤੋਰੋ ਹਾਂ ਫਿਰ ਇਹਨੂੰ ਵੀ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਇਹੀ ਹੈ, ਆਪਣੀ ਚਵਾਈ ਕਰਕੇ ਖੜੋ, ਕਿਉਂਕਿ ਵੀਡੀਓ ਜਿਹੜੀ ਅਸੀਂ ਚਵਾਈ ਕਰਕੇ ਨਹੀਂ ਬਣਾਉਣੀ ਹੁੰਦੀ, ਉਹ ਤੁਸੀਂ ਆਪ ਚਵਾਈ ਕਰਨੀ ਆ। ਅਸੀਂ ਤੇ ਇੱਥੇ ਕੋਈ 15-20 ਮਿੰਟ ਆਉਣਾ ਹੈ ਤੇ ਵੀਡੀਓ ਬਣਾ ਕੇ ਚੱਲ ਜਾਣਾ।
ਆ ਪੁੱਤ ਓਏ ਲੋਇਆ।
ਲੈ ਜਾ ਵੀਰ ਜੀ। ਬਾਕੀ ਪਸ਼ੂ ਆਪਣੀ ਮਰਜ਼ੀ ਨਾਲ ਤੇ ਆਪਣੀ ਜ਼ਿੰਮੇਵਾਰੀ ਤੇ ਖੜਿਆ ਕਰੋ।
ਹਾਂਜੀ, ਇੱਕ ਵਾਰੀ ਹੋਰ ਗੱਲ ਆ, ਫਿਰ ਕਈ ਸ਼ਾਹੀ ਨਾਲ ਗਰਮ ਬੜੀਆਂ ਹੁੰਦੀਆਂ, ਐਦਾਂ ਹੀ ਐਦਾਂ ਹੀ ਚੋਣੀ ਹੈ।
ਆਹ ਦੇਖ ਸਕਦੇ ਠੰਡੀ ਧੀਰੀ ਆ ਜਿਹੜੀ ਇਹ। ਠੀਕ ਹੈ ਜੀ, ਲੈ ਜਾਓ ਜੀ।
ਹਾਂਜੀ, ਚੱਲ ਪੁੱਤ ਓਏ ਆ ਜਾ।
ਹਵਾਨੇ ਦੀ ਧੱਕ ਜਿਆਦੀ ਗਾਂਹ ਨੂੰ ਰੱਖਦੀ ਹੈ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਇਹਦਾ ਮੁੱਲ 35,000 ਰੁਪਈਆ।
35,000।
ਹਾਂਜੀ, 1000 ਦਾ ਕਰ ਦਿਆਂਗੇ।
ਕਰਨਾ ਵਿੱਚ ਮਾਨਤਨ? ਅੱਛਾ,
ਇਹ ਸਾਹੀਵਾਲ ਕ੍ਰੋਸ ਆ, ਇਹਨੇ ਕੋਈ ਗਰਮੀ ਨਹੀਂ ਮਨਾਉਣੀ, ਗਾਂ ਗਰਮੀ ਦਾ ਕੋਈ ਡਰ ਨਹੀਂਗਾ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਤੇ ਦੁੱਧ ਵੀ ਫਿਰ ਇਹਦਾ ਮਈਆਂ ਵਰਗਾ ਚਿੱਟਾ ਸੰਘਣਾ।
ਠੀਕ ਹੈ ਜੀ।
ਹਾਂਜੀ, ਮਈਆਂ ਦਾ ਰੱਖ ਲਓ ਤੇ ਇਹਦਾ ਰੱਖ ਲਓ, ਇੱਕ ਬਰਾਬਰ ਆ।
ਤੇ ਵਿੱਚੋਂ ਕਰਨਾ ਮਾਨਤਨ 35 ਚ?
32,000 ਦੀ।
ਚਲੋ 200 ਛੋੜ।
32,000 ਦੀ ਛੋਟੇ ਵੀਰ ਨੇ ਕਹਤਾ, ਕਹਿੰਦੇ ਦੇ ਦੇ। ਠੀਕ ਹੈ। ਤੇ ਹੁਣ ਇੱਕ ਹੋਰ ਆ ਵੀ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੀ ਹੈ, ਇਹਦੇ ਵੀ ਥਣ ਦੇਖ ਸਕਦੇ ਜੀ।
ਇਹ ਵੀ ਸੀਲ ਠੰਡੀ ਪੂਰੀ।
ਇਹ ਵੀ ਠੰਡੀ ਧੀਰੀ ਦੱਸਦੇ।
ਇਹਦੇ ਤਿੰਨ ਥਾਂ ਜੇ।
ਅੱਛਾ, ਇਹਦੇ ਤਿੰਨ ਹੀ ਥਣ ਆ।
ਹਾਂਜੀ, ਇਹਦਾ ਇੱਕ ਉਰਲਾ ਜਮਾਂਦਰੂ ਬੰਦ ਆ, ਕੋਈ ਨਾੜ ਗਿਲਟੀ ਨਹੀਂ, ਕੋਹ ਨਹੀਂਗਾ, ਪ੍ਰੈਸ਼ਰ ਵੀ ਉੱਤੋਂ ਪੂਰਾ ਵਾ, ਥੱਲੇ ਵਾਲਾ ਮੂੰਹ ਹੈ ਨਹੀਂਗਾ ਰੱਬ ਵੱਲੋਂ ਹੀ।
ਠੀਕ ਆ। ਅੱਛਾ। ਅੱਛਾ।
ਤੇ ਤਿੰਨ ਐਨ ਇੱਕੋ ਜੇ, ਤੇ ਨਾ ਇੱਕ ਆ ਇੱਕੋ ਪਾਸ।
ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਜੀ, ਇਹਦੇ ਕੋਲ ਹੁਣ ਹਾਲ ਦੀ ਘੜੀ ਅੱਜ ਇਹਨੂੰ ਪੰਜਵਾਂ ਦਿਨ ਆ ਸੂਈ ਨੂੰ।
ਅੱਛਾ, ਆਹ ਬੱਚਾ ਇਹਦਾ, ਇਹਦੇ ਮਗਰ ਵੱਛੀ ਆ।
ਹਾਂਜੀ, ਵੱਛੀ ਮਗਰ ਜੇ, ਗਿੱਲਾ ਰਾੜੂ ਅਜੇ।
ਠੀਕ ਆ। ਨਾੜੂ ਦੇਖ ਸਕਦੇ ਨਾਲ ਹੀ ਆ ਜਿਹੜਾ।
7 ਕਿਲੋ ਮਿਣ ਕੇ ਦਵਾਂਗੇ,
ਕਿੰਨਾ ਪੱਕਾ ਦੁੱਧ ਹੈਗਾ?
7 ਕਿਲੋ ਮਿਣ ਕੇ ਦਵਾਂਗੇ।
ਪੱਕਾ ਦੁੱਧ
ਮੈਂ ਕਿਹਾ ਜੀ ਪੱਕਾ ਤਸੱਲੀ ਵਾਲਾ। ਅਜੇ ਤੇ ਤੁਰਨੀ ਹੁਣ ਚਾਲੂ ਹੋਈ ਆ, ਇਹਨੇ 10-15 ਦਿਨਾਂ 'ਚ 10-11 ਕਿਲੋ ਤੇ ਪਹੁੰਚ ਜਾਣਾ।
ਤੇ ਤੋਰੋ ਹਾਂ ਫਿਰ ਇਹਨੂੰ ਵੀ।
ਹਾਂਜੀ, ਕੱਢੀ ਬੜੀ ਭੁੱਖ ਚੋਂ
ਹੁਣ ਜਿਹੜਾ ਇਹਦੇ ਕੋਲ 7 ਕਿਲੋ ਦੱਸਦੇ ਆ, ਬਾਕੀ ਅੱਗੇ ਖੜਨ ਦੀ ਮਰਜ਼ੀ ਤੁਹਾਡੀ ਆ। ਪਸੰਦ ਆਉਂਦੀ ਆ ਤੇ ਲੈ ਜਾਓ, ਨਹੀਂ ਪਸੰਦ ਆਉਂਦੀ ਤੇ ਆਪਣੀ ਰਹਿਣ ਦਿਓ ਕੋਈ ਵੀ ਆਪਣੀ, ਪਰ ਪਸੰਦ ਕਰਕੇ ਖੜਿਆ ਕਰੋ। ਲੈ ਜਾਓ ਵੀਰ ਜੀ।
ਆ ਹੋਈ ਵੀ ਸੂਈ ਤੇ ਬਚਾਓ ਬਾਈ।
ਤੇ ਇਹ ਕਿੰਨੇ ਦੇ ਦੇਣੇ ਵੀਰ ਜੀ ਫਿਰ ਆਪਾਂ?
ਇਹ ਛੋਟਾ ਜਿਹਾ ਹੀ ਆ ਭਾ, ਭਾ ਬੜਾ ਚੰਗਾ ਜੇ।
ਕਿੰਨਾ ਕੁ?
15,000 ਰੁਪਈਆ, 15,000 ਰੁਪਈਆ।
15,000 ਵਿੱਚੋਂ ਕਰਨਾ ਮਾਨਤਰ ਹੋਰ?
ਹਾਂ ਨਾ 1000 ਦਾ।
ਅੱਛਾ,
ਗਾੜੀ ਉਹ ਛੋਟੇ ਨੂੰ ਪੁੱਛ ਲਓ ਕੀ ਕਹਿ ਦੂ।
ਹੈਗਾ ਕੋਈ ਕਸਰ?
13,000 ਦੀ।
13,000 ਦੀ।
ਚਲੋ ਇਹ ਹਾਂ ਨਾ ਹੀ ਆਉਣ ਇਹ ਚੋਂ।
ਅੱਛਾ,
ਹਾਂਜੀ, ਦੁੱਧ ਮਿਣ ਕੇ ਖੜੇ ਕੋ ਆਪਣਾ, ਤੇ ਦੁੱਧ ਇਹਨੇ 10-11 ਕਿਲੋ ਰਮਾਨ ਨਾਲ ਕੱਢੀ ਜਾਣਾ ਵਾ, ਤਾਜ਼ਾ ਸੂਆ ਵਾ, ਕੋਈ ਵੰਡ ਵੜੇਵਾਂ ਪਾਊਗਾ 10-11 ਕਿਲੋ ਇਹਨੇ ਕੱਢੀ ਜਾਣਾ, ਮੇਰਾ ਪੁੱਠਾ ਹੀ ਖਾਂਦੀ ਆਈ ਆ।
ਦੁੱਧ ਮਿਣ ਕੇ ਖੜੇ ਆ ਨਾ ਤੁਹਾਡੇ ਘਰ? ਠੀਕ ਹੈ ਜੀ, ਠੀਕ ਹੈ।
ਜੀ।
ਤੇ ਹੁਣ ਇੱਕ ਆ ਤੋਕੜ ਗਾਂ ਆ ਗਈ, ਤੁਹਾਨੂੰ ਵਿਖਾਉਣੀ ਹੁਣ। ਇਹਦੇ ਕੋਲ ਕਿੰਨਾ ਹੀ ਦੁੱਧ ਵੀਰ ਜੀ?
6 ਕਿਲੋ ਜੀ, 5 ਠੰਡਾ ਦਵਾਂਗੇ, 5 ਕਿਲੋ ਮਿੰਤੀ ਵਾਲਾ ਦਵਾਂਗੇ।
6 ਕਿਲੋ ਦੁੱਧ। ਅੱਛਾ, ਠੀਕ ਆ,
ਝਾਗਣਾ ਉਹਦਾ 7 ਵੀ ਕਰ ਦਿੰਦੀ, ਆਪਾਂ ਕੱਢੂਗੇ ਅਗਲੇ ਘਰ 6, ਆਪਾਂ 5 ਕਹਿ ਕੇ ਦੇਣੀ ਆ।
ਠੀਕ ਹੈ ਜੀ।
ਇਹਦੀ ਆਹ ਵੱਛੀ ਜੇ, ਇਹ ਲਾ ਲੈਣ ਢਾਈਆਂ ਦੀ, ਇਹ ਲਾ ਲੈਣ ਤਿੰਨਾਂ ਦੀ।
ਅੱਛਾ ਅੱਛਾ, ਉੱਚੇ ਬੱਚੇ ਵਾਲੀ ਆ ਥੋੜੀ, ਬੱਚੀ ਵੀ ਹੈਗੀ ਮਗਰ।
ਉਹ ਦੋ ਕਹਿੰਦੇ ਜੇ ਸੂਈ ਨੂੰ ਹੋਏ ਆ। ਹਾਂਜੀ,
ਤੋਰਦੀ ਹੈ, ਚਲੋ ਇਹਨਾਂ ਵੀ ਇੱਕ ਵਾਰੀ
ਸਹੀ ਹੈ। ਤੂੰ
ਲੈ ਜਾਓ ਵੀਰ ਜੀ ਨੂੰ।
ਵੱਛੀ ਵੇ ਕਿਹੜੀ ਬਰੀਡ ਦੀ ਦਿੱਤੀ ਹੁੰਦੀ ਹੈ, ਬੱਚਾ ਦੇ ਦਿੰਦੀ ਤਾਂ ਅੱਧੀ ਹੋ ਜਾਣੀ।
ਬਾਕੀ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ। ਘਰ ਦਾ ਚਾਹ ਪਾਣੀ ਦਾ ਜਿਹੜਾ ਸਾਰੀ ਜਾਊਗੀ, ਜਿੰਨਾ ਵੀਰਾਂ ਨੇ ਚਾਹ ਪਾਣੀ ਵਾਸਤੇ ਲੈਣੀ ਹੁੰਦੀ ਸਿਰਫ।
ਹਾਂ,
ਤੇ ਇਹਦਾ ਕੀ ਰੱਖਣਾ ਮੁੱਲ?
ਇਹਦਾ ਵੀ ਛੋਟਾ ਜਿਹਾ ਹੀ ਆ।
ਕਿੰਨਾ ਕੁ?
11,000 ਰੁਪਈਆ।
11,000।
ਹਾਂਜੀ।
ਵਿੱਚੋਂ ਕਰਨਾ ਹੋਰ ਮਾਨ?
ਗਾੜੀ ਉਹਨੂੰ ਪੁੱਛ ਲਓ।
ਕਰਨਾ ਕੋਈ ਮਾਨ?
10,000 ਦੀ।
10,000 ਦੀ ਕਹਿੰਦੇ ਦੇ ਦੇਣੀ।
ਤੇ ਜੋੜਾ ਵੀ ਲਵੇ ਤੇ ਬਣਦਾ 23,000 ਦਾ, ਜੋੜਾ 20,000 ਦਾ ਦਵਾਂਗੇ।
ਅੱਛਾ। ਅੱਛਾ। ਅੱਛਾ,
ਹਾਂਜੀ।
ਆਹ
20,000 ਦਾ ਜੋੜਾ ਜੀ।
ਇੱਕ ਆਹ ਤੇ ਇੱਕ ਆਹ, ਜੋੜਾ 20,000 ਦਾ।
ਜਿਹੜਾ ਜੋੜਾ ਲਊ ਤਿਲ ਪਾ ਕੇ ਨਾਲ ਸੱਜਰ
ਅੱਛਾ।
ਇੱਕ ਆਹ
ਤੇ ਇੱਕ ਆ ਉੱਚੇ ਬੱਚੇ ਵਾਲੀ, ਚਾਹੇ ਇਹਨੇ 20 ਦਾ ਕਹਿਤਾ, 20 ਦਾ ਦੇ ਦਿਆਂਗੇ ਜੋੜਾ ਜੀ।
ਅੱਛਾ, ਜੋੜਾ 20,000 ਦਾ।
ਹਾਂਜੀ,
ਜੋੜਾ 20,000 ਦਾ।
ਠੀਕ ਹੈ ਜੀ।
ਮੰਨਦਾ ਨਹੀਂ ਫਿਰ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਵਾਹ ਜੀ, ਕਿਰਪਾ ਮਹਾਰਾਜ ਦੀ।
ਠੀਕ ਹੈ ਵੀਰ ਜੀ। ਆਹ ਚਾਰ ਗਾਵਾਂ ਜਿਹੜੀਆਂ ਚਾਰੇ ਸੂਈਆਂ ਸਵਾਈਆਂ ਵਾ। ਸਾਡੀ ਤੇ ਹਰ ਕਿਸੇ ਵੀਡੀਓ 'ਚ ਹਰ ਕਿਸੇ ਵੀਰ ਨੂੰ ਇਹੀ ਬੇਨਤੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਤਸੱਲੀ ਕਰਕੇ, ਚਵਾਈ ਕਰਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਖੜੋ। ਪਸੰਦ ਆਉਂਦੀ ਆ ਤੇ ਲੈ ਜਾਓ, ਨਹੀਂ ਪਸੰਦ ਆਉਂਦੀ ਤੇ ਰਹਿਣ ਦਿਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।